ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਬਾਈ ਬੱਗੇ ਕੋਲੇ ਪਿੰਡ ਚਾਉਕੇ। ਇੱਕ ਤੁਹਾਨੂੰ ਜਰਸੀ ਦਾ ਨਗੀਨਾ ਦਿਖਾ ਦਿਆਂਗੇ, ਪੂਰਾ ਟੌਪ ਦਾ ਪੰਜਾਬ ਵਾਲੀ।
ਪੰਜਾਬ
ਕਦੋਂ ਸੂਈ ਆ ਬਾਈ ਤੋਂ ਪੁੱਛਾਂਗੇ, ਕਿੰਨਾ ਦੁੱਧ ਬਾਅਦ ਕੱਢੂਗੀ, ਕਿਹੜਾ ਸੂਆ। ਸਤਿ ਸ਼੍ਰੀ ਅਕਾਲ ਬਾਈ ਬੱਗੇ, ਹੋਰ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਬਾਈ ਜੀ। ਪੂਰਾ ਵਧੀਆ ਬਾਈ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਅਠਾਨਵੇਂ ਸੱਤ ਇਕਾਹਠ ਜੀ ਚੌਵੀ ਛੇ ਸੱਤਰ, ਚੌਕੇ, ਜ਼ਿਲ੍ਹਾ ਬਠਿੰਡਾ।
ਪਿੰਡ, ਜ਼ਿਲ੍ਹਾ? ਜ਼ਿਲ੍ਹਾ ਬਠਿੰਡਾ, ਤਹਿਸੀਲ ਬਾਲਿਆਂ ਵਾਲੀ।
ਹਾਂ,
ਅੱਛਾ, ਤਹਿਸੀਲ ਬਾਲਿਆਂ ਵਾਲੀ ਆ ਗਈ ਤੇ ਜ਼ਿਲ੍ਹਾ ਬਠਿੰਡਾ, ਨੇੜੇ ਤੇੜੇ ਆਪਣੇ।
ਇਹ ਵਾਲੇ ਵਾਲੀ ਬਾਈ, ਜ਼ਿਲ੍ਹਾ ਬਠਿੰਡਾ। ਨੇੜੇ ਦੇ ਖੋਖਰ ਬਾਈ, ਰਾੜਾ, ਬੱਲੋ, ਬਡਿਆਲਾ, ਰਾਮਪੁਰਾ ਵੀ ਨੇੜੇ, ਤਪੇ ਬਾਈ ਨੇੜੇ ਆ।
ਓਕੇ ਜੀ, ਓਕੇ ਜੀ। ਚੰਗਾ ਚੱਲੀ ਜਾਂਦਾ ਬਾਈ ਕੰਮ ਕਾਰ?
ਪੂਰਾ ਵਧੀਆ, ਕਿਰਪਾ ਪਰਮਾਤਮਾ ਦੀ।
ਤੇ ਜਿਹੜੀ ਆਪਾਂ ਬੈਠ ਦੇਖੀ ਨੇ ਸਕਰੀਨ ਤੇ ਬਾਈ ਬੱਗੇ, ਕਦੋਂ ਸੂਈ ਹੈ ਇਹ?
ਇਹਨੂੰ ਬਾਈ ਤਿੰਨ ਕੁ ਦਿਨ ਹੋਏ ਸੂਈ ਨੂੰ।
ਤਿੰਨ ਦਿਨ ਸੂਈ ਨੂੰ ਹੋ ਗਏ।
ਹਾਂ, ਬੱਚੇ ਨਾਲ ਨਾਲ ਹੀ ਆ ਉਹਦੇ
ਓਕੇ, ਤੇ ਕਿੰਨਾ ਕੁ ਬੋਲਾ ਬੂਲਾ ਕੱਢੂਗੀ ਹੁਣ?
ਬਾਈ। ਬੋਲਾ ਹੁਣ ਹੋਊ ਤੇਰਾਂ ਚੌਦਾਂ ਕਿਲੋ।
ਤੇਰਾਂ ਤੋਂ ਚੌਦਾਂ ਕਿਲੋ। ਠੀਕ ਹੈ ਜੀ।
ਹਾਂ, ਭਾਂਡਾ ਵੀ ਦੱਸਦਾ ਯਾਰ ਬੈਠ ਦਾ।
ਭਾਂਡਾ ਵੀ ਜ਼ਿਆਦਾ ਚੰਗਾ ਜੀ, ਭਾਂਡਾ ਬੈੜ ਚੰਗੀ ਆ ਸਾਰੇ ਪਾਸਿਓਂ। ਤੇ ਸੂਆ ਸੂਆ ਕਿਹੜਾ ਬਾਈ?
ਦੁੱਧ ਬਾਈ ਦੇਣਾ ਚਾਹੀਦਾ ਬੈਠ ਦਾ ਅਠਾਰਾਂ ਉੱਨੀ ਕਿਲੋ। ਸੂਆ ਦੂਜਾ ਹਰੇ ਨਾਲ ਤੇ ਤੂੰ ਦਿਖਾ ਦੂੰਗਾ।
ਖੋਲੋ ਇਹਨੂੰ, ਤੋਰਾ ਕਰਾ ਕੇ ਚੈੱਕ। ਹੂੰ, ਚੰਗੀ ਹੈ ਜੀ, ਚੰਗੀ ਫੇਸ ਦੀ ਚੰਗੀ, ਕੁਆਲਿਟੀ ਚੰਗੀ। ਬਾਕੀ ਸੂਆ ਰਹੀ ਨਾਲ ਦੂਜਾ ਜੀ।
ਥਾਂ ਥਾਂ ਦਿਖਾ ਦੇ
ਥਣ ਥੁਣ ਪੂਰਾ ਇੱਕ ਨੰਬਰ, ਸਪੇਸ ਤੇ ਥਣ ਲੱਗਿਆ ਵਾ ਹਨਾ।
ਮਹਾ ਸਿਰੇ ਦਾ ਜਰਾ ਆਪਾਂ ਧਾਰਾਂ ਧੁਰਾ ਮਾਰ ਧਾਰਾਂ ਧੁਰਾ ਮਾਰ ਕੇ ਦਿਖਾਵਾਂਗੇ।
ਹੂੰ, ਲੈ ਚਲੋ, ਲੰਮੀ ਲੈ ਚਲੋ ਥੋੜੀ ਜੀ। ਆਹ ਦੇਖੋ ਜੀ, ਕੁਆਲਿਟੀ ਚੰਗੀ। ਬਾਕੀ ਦੁੱਧ ਥੋੜੀ ਸੇਵਾ ਦਾ ਹੁੰਦਾ ਹਨਾ ਗਾਂ।
ਰੰਗ ਰੰਗ ਯਾਰ ਬਾਈ ਬੜਾ ਚੰਗਾ ਬੈਠ ਦਾ,
ਹੂੰ, ਰੰਗ ਰੁੰਗ ਚੰਗਾ ਜੀ, ਫੇਸ ਚੰਗਾ, ਕੁਆਲਿਟੀ ਚੰਗੀ।
ਘਰੇ ਰੱਖਣ ਵਾਲੀ ਬੈੜ ਆ।
ਹੂੰ, ਘਰੇ ਮੱਝ ਦਾ ਮੁਕਾਬਲਾ ਕਰਨਾ ਨੇ।
ਮੈਂ ਕਿਹਾ ਯਾਰ ਬਾਈ ਜਰਸੀ ਮਿਲਦੀ ਨਹੀਂ, ਪਹਿਲੀ ਗੱਲ ਘੱਟ ਮਿਲਦੀ ਆ ਯਾਰ।
ਹੂੰ, ਬੱਚੇ ਦਾ ਕਰਦੀ ਹੈ ਨਾ ਥੋੜਾ। ਆਹ ਦੇਖੋ ਜੀ। ਤੇ ਆਇਆ ਨਾ ਵੀਰੇ, ਹੁਣ ਇਹਨਾਂ ਦੀ ਮੰਗ ਤਾਂ ਵਧੀ ਵੀ ਆ ਕਿਉਂਕਿ ਗਰਮੀ 'ਚ ਚੱਲਦੀਆਂ ਹੀ ਇਹ ਆ,
ਇਹ ਯਾਰ ਇੱਕ ਬਾਈ ਜਰਸੀ ਦੀ ਮੰਗ ਹੋਈ ਆ, ਡਿਮਾਂਡ ਯਾਰ
ਡਿਮਾਂਡ ਬਹੁਤ ਜ਼ਿਆਦਾ ਆ। ਤੇ ਬਾਕੀ ਦੀ ਗੱਲ ਦੁੱਧ ਫੈਟ ਵਾਲਾ ਹੁੰਦਾ, ਪਤਾ ਨਹੀਂ ਲੱਗਦਾ ਇਹ ਮੱਝ ਦਾ ਕਿ ਗਾਂ ਦਾ ਦੁੱਧ।
ਜਮਾ ਬਾਈ। ਦੁੱਧ ਦੁੱਧ ਤਾਂ ਨਹੀਂ ਪਤਾ, ਦੁੱਧ ਤਾਂ ਇਹ ਬੁੱਢਾ ਵੀਹ ਕਿਲੋ ਦੇ ਬੈੜ।
ਲਾਓ ਫਿਰ ਬੱਚਾ। ਹੂੰ, ਚਲੋ ਉਹ ਤਾਂ ਅਗਲੇ ਦੀ ਸੇਵਾ ਦਾ ਵੀਰੇ ਯਾਰ,
ਹਾਂ, ਬਸ ਜਿਹੇ ਜਿਹੇ ਵਾਲਾ ਸੇਵਾ ਕਰੂ।
ਦੁੱਧ ਦਾ ਬਾਹਲਾ ਦੱਸਿਆ ਹੀ ਨਾ ਕਰੋ, ਅਗਲਾ ਸੇਵਾ ਕਰੂ ਤੇ ਕੱਢੂ ਹਨਾ।
ਪਰ ਯਾਰ
ਆਹ ਦੇਖੋ ਜੀ, ਨਿਆਣਾ ਤੁਹਾਡੇ ਸਾਹਮਣੇ ਪਾ ਰਹੇ ਹੈਗੇ। ਕੁਆਲਿਟੀ ਪੂਰੀ ਚੰਗੀ, ਕੁਆਲਿਟੀ ਮੂੰਹੋਂ ਬੋਲਦੀ ਹੈ, ਕੋਈ ਕਹਿਣ ਦੀਆਂ ਗੱਲਾਂ ਨਹੀਂ।
ਪੈਰ ਵੀ ਨਹੀਂ ਹਿਲਾਉਂਦੀ ਯਾਰ ਬਾਈ ਯਾਰ।
ਪੈਰ ਹਿਲਾਉਣ ਦਾ ਉਹ ਗਾਰੰਟੀ ਹੁੰਦੀ ਆ ਹਨਾ, ਸੀਲ ਠੰਡੇ ਦੀ ਤਾਂ।
ਹਾਂ, ਥਣਾਂ ਦੀ ਯਾਰ ਆਪਣੀ ਊਂ ਸਾਰੀ ਗਾਰੰਟੀ ਆ ਫੁੱਲ।
ਓਕੇ ਓਕੇ ਓਕੇ।
ਜੇ ਕੋਈ ਬੰਦਾ ਉਹ ਵੀ ਮੰਗਾਉਂਦਾ ਕਈ ਵਾਰ।
ਮਗਰ ਬੱਚਾ ਬਾਈ ਇਹਦੇ?
ਬੱਚਾ ਬਾਈ
ਓਕੇ ਜੀ, ਮਗਰ ਇਹਦੇ ਬੱਚਾ ਆ ਗਿਆ ਜੀ। ਕੁਆਲਿਟੀ ਚੰਗੀ ਆ, ਕਹਿਣ ਦਾ ਭਾਵ ਆ ਕਿਸੇ ਪਾਸੋਂ ਨਹੀਂ ਖੁੰਝੀ ਜੀ।
ਇੱਕ ਨੰਬਰ ਬਾਈ। ਹਾਂ, ਦਿਖਾ ਯਾਰ ਥਣ ਦੁਬਾਰੇ ਅਜੇ।
ਆਹ ਦੇਖੋ ਥਣ, ਦੂਜੀ ਸਾਈਡ ਦੇ ਥਣ ਕਰੋ ਚੈੱਕ, ਇੱਕ ਨੰਬਰ ਤੇ ਫੇਸ ਇੱਕ ਨੰਬਰ। ਵੱਛੀ ਚਾਰ ਚਫੇਰੇ ਦੀ ਚੰਗੀ, ਬਾਕੀ ਸੂਆ ਰਹੀ ਨਾਲ ਦੂਜਾ ਜੀ। ਆਹ ਦੇਖੋ ਧਾਰਾਂ ਦੇਖੋ ਤੁਸੀਂ।
ਉਹ ਉੱਠਦੀ ਆ ਬਾਈ ਯਾਰ, ਲੈ ਦੇਖੀ ਚਬਾਈ ਦੇਖ ਬੈਠ ਯਾਰ।
ਹੂੰ, ਮੈਂ ਕਹਿੰਦਾ ਥੱਲੇ ਤਾਂ ਮੋਗਾ ਹੀ ਆ ਬਾਈ ਹਨਾ।
ਲੈ ਮਹਾ ਤੂੰ ਭਾਂਡਾ ਸਾਡੀ ਤਾਂ ਵੀ ਦਿੱਕਤ ਨਹੀਂ।
ਓਕੇ ਜੀ, ਮੂਹਰਲਿਆਂ ਚੋਂ ਮਾਰੋ ਬਾਈ ਫਿਰ ਦੋ ਦੋ ਧਾਰਾਂ। ਮੈਂ ਕਹਿੰਦਾ ਅੱਧਾ ਲੀਟਰ ਦੁੱਧ ਦਾ ਕੱਢ ਕੇ ਬਾਹਰ ਮਾਰਿਆ।
ਲੈ
ਛਿ ਕਿੰਨੀ ਦੂਰ ਖੜਾ, ਛਿੱਟੇ ਮੇਰੇ ਪੈਰਾਂ ਤੇ ਪੈਂਦੇ, ਇੰਨੀ ਚਵਾਈ ਚੰਗੀ ਹੈ ਜੀ।
ਇੰਨੀ ਠੰਡੀ ਆ ਯਾਰ। ਬਾਈ ਬਾਹਲੀ ਚੰਗਾ ਚੋਣ ਚੂਣਾ ਬੱਚੀ ਦਾ।
ਠੀਕ ਹੈ ਵੀਰੇ, ਖੋਲੋ ਜੀ, ਨਿਆਣਾ ਖੋਲ ਦਿਓ ਬਸ।
ਇਹ ਬੰਦੇ ਨੇ ਘਰੇ ਰੱਖਣੀ ਆ ਜਿਹਨੇ ਵੀ।
ਓਕੇ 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 ਆ ਗੱਲਬਾਤ ਸਾਰੀ। ਤੇ ਹੂੰ ਥਣ ਲੇਵੇ ਦੀ ਪੂਰੀ ਸਾਫ਼।
ਦੁੱਧ ਵੀ ਯਾਰ ਖੁੱਲਾ ਦੇ ਦੂ। ਸੀਲ ਤਾਂ ਬਾਈ ਇੰਨੀ ਆ ਯਾਰ।
ਤੇ ਰੇਟ ਬਾਈ ਕੀ ਆ ਫਿਰ ਇਹਦਾ?
ਰੇਟ ਫੋਨ ਤੇ ਕਰਿਆ, ਵੇਚਣੀ ਆ ਬਸ ਆਪਾਂ ਜਮਾ ਜਾਇਜ਼।
ਜਾਇਜ਼ ਹੋਊਗਾ ਰੇਟ, ਜਮਾ ਜਾਇਜ਼ ਹੋਊ। ਬਾਈ ਕਹਿੰਦਾ ਫੋਨ ਤੇ ਹੋਊਗਾ। ਚੰਗੀ ਹੈ ਜੀ, ਜਰੂਰ ਬਾਈ ਨਾਲ ਕਰਿਓ ਸੰਪਰਕ ਤੇ ਬਾਕੀ ਤਸੱਲੀ ਕਰਨਾ ਤੁਹਾਡਾ ਵੀ ਫਰਜ਼ ਬਣਦਾ।
ਕੁਆਲਿਟੀ ਯਾਰ ਕੋਈ ਮਰਜ਼ੀ ਚੋਲੇ ਯਾਰ, ਜੋ ਹੋਊਗਾ ਆਪਣੀ ਤਾਂ ਵੀ ਫੁੱਲ ਗਾਰੰਟੀ ਆ ਥਣਾ ਥਣਾ ਦੀ, ਜੇਰ ਦੀ, ਭਾਰ ਪਿੱਛੇ ਦੀ।
ਓਕੇ ਜੀ। ਹੂੰ ਮੁੱਲ ਫਿਰ ਜਾਇਜ਼ ਹੀ ਹੋਊਗਾ ਇਹਦਾ, ਲੈਣ ਦੇਣੀ ਬਾਈ ਕਹਿੰਦਾ ਮੁੱਲ ਹੋਊਗਾ।
ਮੈਂ ਜਾਇਜ਼ ਹੀ ਕਰਨਾ, ਵੇਚਣ ਵਾਲੀ ਗੱਲ ਆ ਨਾ, ਰੋਜ਼ ਤਾਂ ਵੇਚਦਾ।
ਬਾਕੀ ਦਾ ਪਿੰਡ ਚਾਉਕੇ, ਜ਼ਿਲ੍ਹਾ ਬਠਿੰਡਾ, ਨੰਬਰ ਬਾਈ ਦਾ ਅਠਾਨਵੇਂ ਸੱਤ ਇਕਾਹਠ ਚੌਵੀ ਛੇ ਸੌ ਸੱਤਰ।
ਨਾਲੇ ਤੇਰੇ ਚੈਨਲ ਤੇ ਰੋਜ਼ ਦੇ।
ਹਾਂ ਓਕੇ ਜੀ ਓਕੇ, ਡੇਢ ਸਾਲ ਹੋ ਗਿਆ ਆਪਾਂ ਨੂੰ ਵੀਡੀਓ ਕਰਦੇ ਨੂੰ।
ਹਾਂ, ਅੱਜ ਤੱਕ ਤੇ ਜਾਈ ਨਹੀਂ ਕੋਈ ਗਾਲਾਂ।
ਹੂੰ ਓਕੇ ਜੀ, ਬਾਕੀ ਦੀ ਗੱਲ ਚੰਗੀ ਹੈ ਜੀ, ਜਰੂਰ ਬਾਈ ਨਾਲ ਸੰਪਰਕ ਕਰਿਓ। ਧੰਨਵਾਦ ਜੀ।